ਸੁਝਾਅ ਹੋਵੇ ਤੇ ਉਹ ਜ਼ਰੂਰ।
ਜਿਹੜਾ ਪੋਸਟਰ ਇੰਦਰਜੀਤ ਜੀ ਪਾਉਣਾ ਆਪਾਂ।
ਹਾਂਜੀ, ਆਓ ਜੀ, ਆਓ, ਆਓ।
ਨਹੀਂ, ਨਹੀਂ, ਮੈਂ ਇੱਥੇ ਬੈਠੇ ਨੇ।
ਹਾਂਜੀ, ਹਾਂਜੀ।
ਉਹ ਆਪਾਂ ਜਿਹੜੇ ਸੱਦੇ ਆ, ਉਹ ਜਿਹੜਾ ਖੱਪਖਾਨਾ ਜਿਹਾ, ਉਹ 'ਚ
ਮਤਲਬ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ 14 ਤਰੀਕ ਨੂੰ ਸਿਰਫ ਜਿਹੜੇ ਸੱਦੇ ਹੋਏ ਉਹਨਾਂ ਦੀਆਂ ਹੀ ਕੁਸ਼ਤੀਆਂ
ਸੱਦੇ ਹੋਏ ਮੰਨ ਲਓ ਉਹੀ ਆਉਣ। ਹੋਣਗੀਆਂ। ਇਹ ਇੱਕ ਤਾਂ ਆਪਣਾ ਟਾਈਮ ਬਚਦਾ ਆ। ਜਿਹੜਾ ਟੌਪ ਦਾ ਭਲਵਾਨ ਹੋਣਾ, ਉਹਨੂੰ ਕਿੱਦਾਂ ਕੋਈ ਛੱਡ ਦਊਗਾ?
ਨਹੀਂ, ਉਹ ਫਿਰ ਮੈਂ ਉਹੀ ਕਹਿੰਦਾ, ਤੁਸੀਂ ਕਹਿੰਦੇ
ਨਹੀਂ, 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 ਸੱਦੇ।
ਲਿਖਾਇਆ ਜਾਵੇ ਜਿਹੜੇ ਖਾੜੇ ਸੱਦਣੇ ਆ ਵੀ ਆਹ ਖਾੜਿਆਂ ਦੇ ਭਲਵਾਨ ਹੀ ਘੁਲਣਗੇ।
ਜੇ ਤੇ ਟੌਪ ਜਾਵੇ। ਹਾਂ, ਲਿਖਾਇਆ ਜਾਵੇ।
ਇਹ ਨਹੀਂ ਵੀ ਜਿਹੜੇ ਅਸੀਂ ਸੱਦਣੀਆਂ ਛੇ ਸੱਤ ਕੁਸ਼ਤੀਆਂ।
ਨਾ, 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 ਏਦਾਂ ਨਹੀਂ ਖਾੜੇ।
ਆਉਣਾ ਹੀ ਨਹੀਂ।
ਅੰਕਲ ਜੀ, ਗੱਲ ਇਹਨਾਂ ਦੀ ਸਹੀ ਆ, ਖੱਪ ਆਪਣੇ ਪੋਸਟਰ ਤੇ ਲਿਖਾਇਆ ਜਾਵੇ ਵੀ ਆਹ ਆਹ ਖਾੜੇ ਦੇ ਭਲਵਾਨ ਸੱਦਣੇ ਆ, ਇਹਨਾਂ ਤੋਂ ਇਲਾਵਾ ਹੋਰ ਖਾੜੇ ਦਾ ਭਲਵਾਨ ਨਾ ਆਵੇ।
ਭਲਵਾਨ ਤਾਂ ਕਰਾਂਗੇ ਤਾਂ ਇੰਤਜ਼ਾਮ। ਪਹਿਲੀ ਤਾਂ ਆਪਾਂ ਖੁੱਲ੍ਹੀਆਂ ਕਰਾ ਦੇਣੀ ਕੁਸ਼ਤੀਆਂ।
ਤੇ ਜਿਹੜਾ ਟੌਪ ਦਾ ਉਦਾਂ ਆ ਗਿਆ, ਉਹਨੂੰ ਕਿਹੜਾ ਛੱਡਣ ਲੱਗੇ ਆ?
ਜਿੱਦਾਂ
ਜਿਹੜਾ ਟੌਪ ਦਾ ਹੋਣਾ, ਉਹਦੀ ਕਰਾਉਣੀ।
ਆਏ ਹੁੰਦੇ ਨੇ, ਉਹਨਾਂ ਦੇ ਅੰਗਲੀ ਸੰਗਲੀ ਗਾਂਹ ਨਿਕਲਦੀ, ਇਹ ਵੀ ਸਾਡਾ ਹੀ ਆ, ਇਹ ਵੀ ਸਾਡਾ ਹੀ ਆ।
ਉਹ ਪ੍ਰੋਬਲਮ ਆਉਂਦੀ ਆ।
ਉਹ ਇੱਕ ਪ੍ਰੋਬਲਮ ਇਹ ਵੀ ਆਉਂਦੀ ਹੈ ਕਿ ਹੁਣ ਕੋਈ ਤਗੜਾ ਭਲਵਾਨ ਆਇਆ, ਉਹਦੇ ਨਾਲ ਵੀ ਦੋ
ਇੱਕ ਹੋਰ ਸੁਝਾਅ ਆ ਸਾਡਾ ਕਿ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਅਖਾੜੇ ਦੇ ਪਾਣੇ ਜਿਹੜੇ ਸੱਦਣੇ ਪਹਿਲਵਾਨ ਉਹ ਆਉਣਗੇ, ਵਧੀਆ ਗੱਲ ਆ। ਆਪਾਂ ਇਹ ਨਹੀਂ ਲਫ਼ਜ਼ ਲਿਖ ਸਕਦੇ ਵੀ ਹੋਰ ਨਾ ਆਵੇ, ਵੀ ਹੋਰ ਕੋਈ ਨਾ ਆਵੇ, ਹੋਰ ਕਿੱਦਾਂ ਕਹਿ ਸਕਦੇ ਇਹਨੂੰ ਨਾ ਆਵੇ?
ਸਿਕੰਦਰ ਸੱਦਿਆ?
ਗੱਲ ਹੋਈ ਉਹਨਾਂ ਨਾਲ।
ਉਹਨਾਂ ਨੂੰ ਸੱਦ ਲਓ।
ਆਹੋ, ਕਹਿੰਦਾ ਮੈਂ ਘੁਲਣਾ ਹੀ
ਜੇ ਉਹ ਨਹੀਂ ਕਹਿੰਦਾ, ਤੁਸੀਂ ਉਹ ਅੱਜ ਤਾਈਂ ਸੱਦਿਆ ਨਹੀਂ ਸਿਕੰਦਰ, ਸੱਦੋ।
ਸਿਕੰਦਰ ਪਿਛਲੇ ਸਾਲ ਘੁਲ ਕੇ ਗਿਆ। ਉਹੀ ਘੁਲ ਕੇ ਗਿਆ ਆ।
ਸੱਦੋ ਫੇਰ।
ਉਹ ਆਹੋ, ਉਹੀ ਸਾਲ ਤਾਂ ਆਇਆ ਸਿਕੰਦਰ। ਉਹ ਗੱਲ ਚੱਲਦੀ ਪਈ ਹੈ ਜੀ। ਇੱਕ ਮਿੰਟ ਵੀ, ਇੱਕ ਮਿੰਟ। 7 ਲੱਖ ਰੁਪਈਆ ਮੰਗ ਰਿਹਾ ਜੀ, ਕਿਹੜਾ ਪਿੰਡ ਚ ਦਊਗਾ? ਇੰਨੀ ਉਗਰਾਹੀ ਹੁੰਦੀ ਹੈ ਆਪਣੇ। ਸਿਕੰਦਰ, ਸਿਕੰਦਰ।
ਭਾਜੀ, ਭਾਜੀ, ਇੱਕ ਮਿੰਟ ਜੀ, ਬੋਲੇ। ਚੁੱਪ ਕਰਾਈਂ ਮਾੜਾ ਸਾਰਾ। ਉਹ ਡੀਪੀ ਸਾਹਿਬ।
ਕਿਹੜਾ ਦਊ ਇਕੱਲੇ ਨੂੰ? ਉਹਨੇ ਆਪਣੀ ਇੱਕ ਮਿੰਟ।
ਬੱਲੀਏ ਆ ਜੱਸਾ ਪੱਟੀ, ਜੇ ਉਹ 7 ਲੱਖ ਦੇ ਸਕਦੇ ਤਾਂ ਕਾਲਾ ਸੰਘਿਆਂ।
ਉਹ ਮੈਂ ਸਿਕੰਦਰ ਦੀ ਗੱਲ ਕੀਤੀ ਹੈ ਜੀ, ਜੱਸੇ ਦੀ ਨਹੀਂ ਕੀਤੀ।
ਕੀ?
ਨਹੀਂ, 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 ਇੱਕੋ ਨਹੀਂ ਨੇ।
ਰਹਿਣ ਦੇ, ਕੋਈ ਨਹੀਂ।
ਆ ਸਿਕੰਦਰ ਨਾਲ ਕੋਈ ਨਹੀਂ ਮੁੜੇ ਕੋਈ।
ਏਦਾਂ ਸਹੀ ਆ ਯਾਰ।
ਉਹ ਸਿਕੰਦਰ ਤਾਂ ਆਪ ਹੀ ਕਹਿੰਦਾ ਮੈਂ ਕਿ ਉਹਨਾਂ ਨਹੀਂ ਘੁਲਣਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਆਹ, ਉਹਨੇ ਕਰ ਗੱਲ।
ਇੱਕ ਮਿੰਟ, ਪੌਣੇ ਕਰ। ਨਹੀਂ, ਮੈਂ ਭਾਜੀ ਵਾਰੀ ਵਾਰੀ
ਭਾਜੀ, ਇੱਕ ਸੈਕਿੰਡ ਗੱਲ ਸੁਣ ਲਓ, ਉਦੋਂ ਬਾਅਦ ਚ ਤੁਹਾਡੀ ਜ਼ੋਰ ਇਹ ਆ ਵੀ ਆਪਾਂ ਸਾਰਿਆਂ ਦੀ ਤਮੰਨਾ ਵੀ ਆਪਾਂ ਵੱਡੇ ਤੋਂ ਵੱਡਾ ਭਲਵਾਨ ਸੱਦੀਏ। ਹਰੇਕ ਬੰਦੇ ਦੀ ਤਮੰਨਾ, ਮੇਰੀ ਵੀ ਤਮੰਨਾ ਆਪਾਂ ਵੱਡਾ ਭਲਵਾਨ ਸੱਦੀਏ, ਪਰ ਆਪਾਂ ਉਗਰਾਹੀ ਵੀ ਦੇਖਣੀ ਆ, ਆਪਾਂ ਉਹਨਾਂ ਨੂੰ ਪੈਸੇ ਦੇਖਣੇ ਆ। ਵੱਡੇ ਭਲਵਾਨ 5-5 ਲੱਖ ਰੁਪਈਆ ਮੰਗਦੇ ਆ, ਉਹਨਾਂ ਨੂੰ ਦੇਣੇ ਕਿੱਥੋਂ? ਉਗਰਾਹੀ ਤਾਂ ਸਾਰੀ 7 ਲੱਖ ਹੋਈ ਆ।
ਵਿੱਚੋਂ ਸ਼ਰਤਾਂ ਵੀ ਰੱਖਦੇ।
ਵਿੱਚੋਂ ਸ਼ਰਤਾਂ ਵੀ ਰੱਖਦੇ ਆ। ਹਰੇਕ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਅਸੀਂ, ਜੋ ਤੁਸੀਂ ਸਾਡੇ ਸਤਿਕਾਰਯੋਗ ਆ, ਤਾਂ ਆਪਾਂ ਸਾਰੇ ਪਿੰਡ ਦਾ ਨਗਰ ਦਾ ਕੰਮ ਆ। ਪਹਿਲਾਂ ਤਾਂ ਉਗਰਾਹੀ ਤਕੜੇ ਹੋ ਕੇ ਕਰੀਏ, ਸਾਰੇ ਜਣੇ ਇਕੱਠੇ ਹੋ ਕੇ ਜਿੱਥੋਂ ਜਿੱਥੋਂ ਸਾਡੀ ਪਹੁੰਚ ਆ, ਆਪਾਂ 5, 7, 10, 20 ਲੱਖ ਰੁਪਈਆ ਇਕੱਠਾ ਕਰੀਏ। ਫਿਰ ਸਾਰੇ ਬੈਠ ਕੇ ਪੰਮੇ ਬੱਸਣ ਭਾਜੀ ਨੇ ਜਾਂ ਹੈਪੀ ਨੇ ਜਾਂ ਮੈਂ ਜਾਂ ਇੱਧਰ ਬੂਟੇ ਨੇ ਜਾਂ ਡਾਕਟਰ ਬੇਦ ਨੇ, ਘੋਲੇ ਨੇ, ਅਸੀਂ ਇਕੱਲਿਆਂ ਨੇ ਭਲਵਾਨ ਨਹੀਂ ਕਰਨੇ। ਭਲਵਾਨ ਤੁਹਾਡੀ ਰਾਇ ਨਾਲ ਕਰਾਂਗੇ, ਤੁਹਾਡੇ ਸਹਿਯੋਗ ਦੇ ਨਾਲ ਹੋਣਾ। ਬਾਕੀ ਬੇਨਤੀ ਆ ਵੀ, ਬੇਨਤੀ ਜਿਹੜੀ ਮੈਂ ਕੀਤੀ ਆ, ਉਹ ਮੈਂ ਵੀ ਇੱਕ ਆਪਣੀ ਉਗਰਾਹੀ ਦਾ ਵੀ ਮੱਦੇ ਨਜ਼ਰ ਰੱਖੋ। ਆਪਾਂ ਸਿਕੰਦਰ ਸ਼ੇਖ ਸੱਦਣਾ, ਜੱਸਾ ਸੱਦਣਾ, ਉਹ ਕਹਿੰਦਾ ਮੈਂ ਘੁਲਣਾ ਨਹੀਂ। ਪ੍ਰਿਤਪਾਲ ਫਗਵਾੜੇ ਦਾ ਰੇਟ ਪੁੱਛ ਲਓ ਅੱਜ ਦੀ ਡੇਟ ਵਿੱਚ ਜਾ ਕੇ ਕੀ ਆ। ਇਹ ਚੀਜ਼ਾਂ ਭਾਜੀ ਦੇਖਣੀਆਂ ਪੈਣੀਆਂ ਵਾ। ਸਾਡੀ ਵੀ ਰੂਹ ਆ ਵੀ ਅਸੀਂ ਵੱਡਾ ਭਲਵਾਨ ਸੱਦੀਏ, ਸਾਡੇ ਪਿੰਡ ਦਾ ਨਾਂ, ਸਾਡੇ ਪਿੰਡ ਦੀ ਛਿੰਝ ਦੂਰੋਂ ਦੂਰੋਂ ਦੁਨੀਆ ਦੇਖਣ ਆਉਂਦੀ ਆ। ਅਸੀਂ ਵੀ ਚਾਹੁੰਦੇ ਆਪਾਂ ਉਹਨਾਂ ਨੂੰ ਕੁਝ ਦਿਖਾਈਏ, ਪਰ ਦਿਖਾ ਗੱਲਾਂ ਨਾਲ ਨਹੀਂ ਹੋਣਾ, ਆਪਾਂ ਨੂੰ ਮਿਹਨਤ ਵੀ ਕਰਨੀ ਪੈਣੀ, ਉਗਰਾਹੀ ਵੀ ਕਰਨੀ ਪੈਣੀ।
ਪੈਸਿਆਂ ਨਾਲ ਹੋਣੇ ਆ।
ਪੈਸਿਆਂ ਨਾਲ ਹੋਣੇ ਆ। ਇੱਕ ਹੋਰ ਬੇਨਤੀ ਆ, ਆਪਾਂ ਨੂੰ ਸਿਰਫ ਗੁਰਦੁਆਰੇ ਵੱਲੋਂ ਉਗਰਾਹੀ ਆਉਂਦੀ ਆ। ਪਿੰਡ ਵਿੱਚ ਗੁਰਦੁਆਰਾ ਆਪਾਂ ਪ੍ਰਧਾਨ ਜੀ ਬੈਠੇ, ਇੱਧਰੋਂ ਆਉਂਦੀ, ਬਾਬਾ ਕਾਹਨ ਦਾਸ ਵੱਲੋਂ ਆਉਂਦੀ, ਸਾਰੇ ਗੁਰਦੁਆਰੇ ਵੱਲੋਂ ਆਉਂਦੀ। ਬਾਕੀ ਹੋਰ ਵੀ ਸੰਸਥਾਵਾਂ ਹੈਗੀਆਂ, ਉਹ ਵੀ ਮਦਦ ਕਰਨ। ਪਿੰਡ ਦਾ ਇਤਿਹਾਸ ਆ, ਪਿੰਡ ਦੀ ਛਿੰਝ ਆ, ਸਾਰੇ ਜਣੇ ਮਦਦ ਕਰਨ, ਇਹ ਜ਼ਰੂਰੀ ਆ। ਠੀਕ ਹੈ ਕਿ ਨਹੀਂ? ਹੈ ਕਿ ਨਹੀਂ? ਸਾਰੇ ਜਣੇ ਮਦਦ ਕਰਨ, ਕਿਸੇ ਦੇ ਆਪਣੀ ਆ। ਹਾਂ।
ਓਏ ਸੋਹਣਿਆ।
ਹਾਂ।
ਸਹੀ ਗੱਲ ਕਿ ਨਹੀਂ? ਨਹੀਂ, ਭਲਵਾਨ ਹੋ ਕੇ ਇੰਨੇ ਇੰਨੇ
ਕੋਈ ਮੀਟਿੰਗ।